ਬੋਲੋ ਸਤਨਾਮ ਸ੍ਰੀ, ਸਾਰੇ ਆਖੋ ਸਤਨਾਮ ਸ੍ਰੀ, ਸਤਨਾਮ ਸ੍ਰੀ।
ਮੇਰੇ ਪਾਤਸ਼ਾਹ ਮਹਾਰਾਜ ਜੀ ਜਦੋਂ ਉੱਥੇ ਚਾਂਦਨੀ ਚੌਂਕ 'ਚ ਬੈਠੇ ਆ, ਚੌਥਾ ਟੱਕਰ, ਤੇ ਜਲਾਦ ਕਹਿੰਦਾ ਬਾਬਾ ਤਿਆਰ ਹੋ ਜਾ। ਕਹਿਣ ਲੱਗੇ ਤਿਆਰ ਹੀ ਆ, ਆ ਜਾ ਫਿਰ। ਵਿਦਵਾਨਾਂ ਨੇ ਇਤਿਹਾਸ ਦੇ ਮੋਤੀ ਪਰੋਏ, ਕਰਮਾਂ ਵਾਲਿਆਂ ਜਿਨ੍ਹਾਂ ਲਿਖਿਆ। ਉਹ ਕਹਿੰਦੇ ਸਤਿਗੁਰੂ ਪਹਿਲੀ ਵਾਰੀ ਇੰਨੇ ਖੁਸ਼ ਸੀ ਨਾ ਅੱਜ। ਮਹਾਰਾਜ ਕਹਿੰਦੇ ਕੀ ਗੇੜੇ ਜੇ ਕੱਢਦਾ ਓਏ, ਆਪਣੀ ਤੇਗ ਚੈੱਕ ਚੁੱਕ ਕਰ ਲਾ, ਇੱਕੇ ਵਾਰ ਨਾ ਸਿਰ ਲਾਈ ਸਾਡਾ, ਆਖੋ ਸਤਨਾਮ। ਇਹ ਨਾ ਕਿਤੇ ਦੂਜੀ ਵਾਰੀ ਮਾਰ ਦੇ, ਆਪਣੀਆਂ ਬਾਹਾਂ ਨੂੰ ਚੰਗੀ ਤਰ੍ਹਾਂ ਮਾਲਸ਼ ਕਰ ਲਾ। ਤੇ ਜਲਾਦ ਨੇ ਪਤਾ ਕੀ ਆਖਿਆ ਗੁਰੂ ਤੇਗ ਬਹਾਦਰ ਸਾਹਿਬ ਨੂੰ? ਕਹਿੰਦਾ ਬਾਬਾ ਤੂੰ ਸਾਨੂੰ ਜਾਣਦਾ ਨਹੀਂ, ਸਾਡਾ ਪਿਓ ਜਲਾਦ, ਸਾਡਾ ਬਾਬਾ ਜਲਾਦ, ਸਾਡਾ ਦਾਦਾ ਜਲਾਦ, ਸਾਡਾ ਪੜਦਾਦਾ ਜਲਾਦ, ਸਾਡੀ ਪੀੜ੍ਹੀ ਜਲਾਦਾਂ ਦੀ ਹੈ। ਤੇ ਮੇਰੀ ਤੇਗ ਨੇ ਚਾਰ ਸਿਰ ਵੀ ਇਕੱਠੇ ਆ ਜਾਣ ਤੇ ਨਹੀਂ ਛੱਡੇ। ਮਹਾਰਾਜ ਖਿੜ ਕੇ ਹੱਸ ਪਏ, ਕਹਿੰਦੇ ਅੱਛਾ ਕਿੱਦਾਂ ਦਾ ਹੋਊ ਮੇਰੇ ਸਤਿਗੁਰੂ ਦਾ ਅੰਦਰ ਗੁਰਮੁਖੋ, ਅੱਜ ਅੰਦਰ ਹੀ ਮਰਦੇ ਜਾਂਦੇ, ਆਖੋ ਸਤਨਾਮ। ਮੌਤ ਵੀ ਚਾਰ ਪੰਜ ਤਰ੍ਹਾਂ ਦੀ ਆ। ਇੱਕ ਆ ਸਰੀਰਕ ਮੌਤ, ਜਿਹੜੀ ਬਾਡੀ ਡੈਥ ਹੋ ਜਾਣੀ, ਉਹ ਤੇ ਪੱਕੀ ਆ। ਇੱਕ ਹੁੰਦੀ ਆ ਧਾਰਮਿਕ ਮੌਤ, ਜੀਵਨ ਨੂੰ ਢਾਲਣਾ ਬਾਣੀ ਅਨੁਸਾਰ, ਚੋਰੀ ਜਾਰੀ, ਨਿੰਦਿਆ ਚੁਗਲੀ, ਈਰਖਾ, ਕਾਮ ਕ੍ਰੋਧ ਦਾ ਪਹਿਰਾ ਛੱਡ ਦੇਣਾ, ਇਹਨੂੰ ਕਹਿੰਦੇ ਧਾਰਮਿਕ। ਇੱਕ ਹੁੰਦੀ ਸਮਾਜਿਕ ਮੌਤ, ਬੰਦੇ ਤੋਂ ਪਿੰਡ 'ਚ ਸ਼ਹਿਰ 'ਚ ਇੱਦਾਂ ਦੀ ਗਲਤੀ ਹੋ ਜਾਣੀ ਵੀ ਸਿਰ ਚੁੱਕਣ ਜੋਗਾ ਨਾ ਰਵੇ, ਇਹ ਸਮਾਜਿਕ ਮੌਤ। ਇੱਕ ਹੁੰਦੀ ਰਾਜਨੀਤਿਕ ਮੌਤ, ਵੀ ਲਗਾਤਾਰ ਪੰਜ ਛੇ ਸਾਲ ਰਾਜ ਕੀਤਾ ਹੋਵੇ, ਮੁੜ ਕੇ ਰਾਜ ਖੁੱਸ ਜੇ ਤੇ ਨਾਲ ਹੀ ਨਹੀਂ ਕੋਈ ਤੁਰਦਾ, ਇਕੱਲੇ ਤੁਰਨਾ ਪੈਂਦਾ, ਇਹ ਵੀ ਮੌਤ ਹੀ ਆ। ਇਸੇ ਤਰ੍ਹਾਂ ਸਾਧ ਸੰਗਤ ਜੀ ਇੱਕ ਸਰੀਰਕ ਮੌਤ ਹੈ, ਜ਼ਮੀਰ ਦਾ ਮਰ ਜਾਣਾ ਵੀ ਮੌਤ ਆ। ਤੇ ਗੁਰੂ ਤੇਗ ਬਹਾਦਰ ਸਾਹਿਬ ਤੇ ਇਦਾਂ ਹੱਸ ਰਿਹਾ ਜਿਵੇਂ ਆਪਦੇ ਘਰ ਚੱਲੇ, ਕਹਿੰਦੇ ਆ ਜਾ ਆ ਜਾ, ਛੇਤੀ ਆ ਜਾ ਤੇ ਜ਼ੋਰ ਦੇ ਨਾਲ ਵਾਰ ਕਰੀ ਸਾਡੇ ਸੀਸ ਤੇ। ਉਹ ਕਹਿੰਦਾ ਬਾਬਾ ਬੇਫਿਕਰ ਹੋ ਜਾ, ਸਾਡੀ ਪੀੜ੍ਹੀ ਜਲਾਦਾਂ ਦੀ ਹੈ। ਤੇ ਮੇਰੇ ਗੁਰੂ ਤੇਗ ਬਹਾਦਰ ਸਾਹਿਬ ਰੋਹ ਚ ਆਏ। ਸਤਿਗੁਰੂ ਹੱਸ ਕੇ ਕਹਿੰਦੇ ਫਿਰ ਤਿਆਰ ਹੋ ਜਾ, ਤੁਹਾਡੀ ਪੀੜ੍ਹੀ ਜਲਾਦਾਂ ਦੀ ਹੈ ਤੇ ਸਾਡੀ ਪੀੜ੍ਹੀ ਸ਼ਹੀਦਾਂ ਦੀ ਹੈ। ਗੁਰੂ ਪੰਜਵੇਂ ਪਾਤਸ਼ਾਹ ਦਾਦਾ ਜੀ ਲੱਗਦੇ ਨੇ। ਮਹਾਰਾਜ ਸਾਹਿਬ ਜੀ ਰੋਹ ਚ ਆ ਕੇ ਕਹਿੰਦੇ ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ। ਮਹਾਰਾਜ ਦਾ ਨਾਂ ਸੀ ਤਿਆਗ ਮੱਲ। ਤੇ ਜਦੋਂ ਫਿਰ ਇਹ ਜੰਗਾਂ ਹੋਈਆਂ ਨਾ ਕਰਤਾਰਪੁਰ ਮਹਾਰਾਜ, ਇੱਥੇ ਇੰਨੀ ਜੁਰਤ ਨਾਲ ਸਤਿਗੁਰੂ ਲੜੇ ਤੇ ਗੁਰੂ ਹਰਗੋਬਿੰਦ ਸਾਹਿਬ ਨੇ ਆਖਿਆ ਇਹ ਤਿਆਗ ਨਹੀਂ, ਇਹ ਤੇ ਤੇਗ ਬਹਾਦਰ ਹੈ। ਤੇ ਮਹਾਰਾਜ ਨੇ ਅੱਜ ਸ਼ੇਰ ਬੋਲਿਆ, ਕਹਿੰਦੇ ਆ ਜਾ ਆ ਜਾ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਵਾਰ ਨੀ ਪਰਖ ਲਈ ਸੌ ਤੇਗਾਂ, ਮੈਂ ਤੇ ਜੰਮਿਆ ਈ ਤੇਗਾਂ ਦੀ ਛਾਂ ਥੱਲੇ, ਤੇ ਮੇਰੇ ਪਿਓ ਨੇ ਪਾਈਆਂ ਸੀ ਦੋ ਤੇਗਾਂ, ਮੇਰੇ ਪਿਓ ਦੀ ਅਣਖ ਬਹਾਦਰੀ ਤੇ ਰਿਆ ਪਰਖਦਾ ਤੇਰਾ ਪਿਓ ਤੇਗਾਂ, ਮੇਰੇ ਪੁੱਤਰ ਦੀ ਤੇਗ ਚੋਂ ਤੇਗ ਨਿਕਲੂ, ਤੇ ਜਿਹੜੀ ਲਵੇਗੀ ਤੇਰੀਆਂ ਖੋ ਤੇਗਾਂ, ਤੇ ਜਿਹੜੀ ਲਵੇਗੀ ਤੇਰੀਆਂ ਖੋ ਤੇਗਾਂ। ਇੰਨਾ ਬਚਨ ਕਹਿਣ ਦੀ ਦੇਰ ਸੀ, ਜਲਾਦ ਨੇ ਤੇਗ ਚਲਾਤੀ ਤੇ ਮਹਾਰਾਜ ਦਾ ਸੀਸ ਧਰਤੀ ਤੇ। ਤੇ ਗੁਰਬਾਣੀ ਕਹਿੰਦੀ ਤੇਗ ਬਹਾਦਰ ਕੇ ਚਲਤ, ਲਹੂ ਨਾ ਧਰਤੀ ਲਾਲ ਹੋ ਗਈ ਚਾਂਦਨੀ ਚੌਂਕ ਸ਼ਹੀਦ ਗੰਜ, ਚਾਰੇ ਪਾਸੇ ਸਨਾਟਾ ਛਾ ਗਿਆ, ਹਨੇਰੀ ਝੱਖੜ ਝੁੱਲ ਗਏ। ਤੇਗ ਬਹਾਦਰ ਕੇ ਚਲਤ ਭਇਓ ਜਗਤ ਕੋ, ਹੈ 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 ਸਭ ਜਗ ਭਇਓ। ਲੋਕਾਂ ਨੇ ਨਾਰਾ ਲਾਤਾ, ਕਹਿੰਦੇ ਹੈ ਕੋਈ, ਹੈ ਕੋਈ, ਹੈ ਕੋਈ ਜੇ ਗਰੀਬਾਂ ਦੀ ਬਾਂਹ ਫੜਦਾ। ਸੱਚੀ ਗੱਲ ਅੱਜ ਜੋ ਮਰਜ਼ੀ ਕਹਿਣ ਆਰ ਐਸ ਐਸ ਅਸੀਂ ਇਦਾਂ ਕਰਨਾ ਏ, ਕਿਤੇ ਯਾਦ ਨਾ ਭੁੱਲ ਜੇ। ਮਹਾਰਾਜ ਕਹਿੰਦੇ ਜਾਓ ਬੱਚਿਓ ਘਰੇ ਆਰਾਮ ਕਰੋ, ਸਿਰ ਦੇ ਕੇ ਸੱਤ ਬਚਾਵਾਂਗਾ ਮੈਂ, ਹਿੰਦੂ ਧਰਮ ਦੇ ਬੁਝਦੇ ਦੀਵੇ ਤਾਈਂ ਤੇਲ ਆਪਣੇ ਲਹੂ ਦਾ ਪਾਇਆ, ਦੇਸ਼ ਦੀਆਂ ਜੜ੍ਹਾਂ 'ਚ ਲਹੂ ਆਪਣਾ, ਦੇਸ਼ ਅੱਜ ਵੀ ਫੁੱਲਦਾ ਵੱਧਦਾ ਏ। ਮੰਦਰ 'ਚ ਜਾ ਕੇ ਦੀਵਾ ਜਗਾਉਣ ਲੱਗਾ, ਵੇਖੀ ਦੀਵੇ 'ਚ ਤੇਲ ਨਹੀਂ, ਗੁਰੂ ਤੇਗ ਬਹਾਦਰ ਦਾ ਖੂਨ ਬਲਦਾ ਏ।
ਇਹ ਖੂਨ ਇੰਨਾ ਮਹਿੰਗਾ ਸ਼ਹੀਦਾਂ ਦਾ, ਅਸੀਂ ਕਰਮਾਂ ਵਾਲੇ ਹਾਂ। ਸਾਨੂੰ ਮਹਾਰਾਜ ਨੇ ਚੁਣ ਕੇ ਆਖਿਆ, ਪੁੱਤ ਤੁਸੀਂ ਸ਼ਹੀਦਾਂ ਦੀ ਕਥਾ ਸੁਣਾਇਓ ਤੇ ਤੁਸੀਂ ਕਰਮਾਂ ਵਾਲੇ ਆ ਜਿਹੜੇ ਸੁਣਦੇ ਆਖੋ ਸਤਨਾਮ। ਆਓ ਹਾਜ਼ਰੀ ਲਵਾਈਏ। ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਚੋਲੇ ਰਤੜੇ ਪਿਆਰੇ, ਜਿਨ ਕੇ ਪਿਆਰੇ ਪਾ, ਜਿਨ ਕੇ ਰਤੜੇ ਤਰ ਤਲੀ ਗਲੀ, ਸਿਰ ਤਰ ਤਲੀ ਗਲੀ। ਸਾਧ ਸੰਗਤ ਜੀ, ਗੁਰੂ ਘਰ ਦਾ ਇਤਿਹਾਸ ਸਮੁੰਦਰ ਹੈ, ਇਹ ਕਦੇ ਸੁਣਾਇਆ ਸੰਪੂਰਨ ਨਹੀਂ ਹੋ ਸਕਦਾ। ਸੋ ਆਪ ਸੰਗਤਾਂ ਨੇ ਬੜਾ ਪਿਆਰ ਦਿੱਤਾ ਹੈ, ਕਿਉਂਕਿ ਦਸ ਦਾ ਸਮਾਂ ਪੌਣੇ ਅੱਠ ਤੋਂ ਪੌਣੇ ਨੌ ਦਾ ਸੀ, ਨੌ ਵੱਜ ਚੁੱਕੇ ਨੇ। ਆਪ ਸਾਰੀਆਂ ਸੰਗਤਾਂ ਨੇ ਸੀਸਾਂ ਬਹੁਤ ਦਿੱਤੀਆਂ, ਬੜਾ ਪਿਆਰ ਮਿਲਿਆ, ਜੋ ਮੰਗਿਆ ਸੀ ਮਿਲ ਗਿਆ। ਮਹਾਰਾਜ ਦੇ ਸ਼ਹੀਦਾਂ ਦਾ ਇਤਿਹਾਸ ਸੁਣਾਉਣਾ ਸਾਡੇ ਵੱਸ ਦੀ ਗੱਲ ਨਹੀਂ। ਬਹੁਤ ਪਵਿੱਤਰ ਇਤਿਹਾਸ ਸੀ ਉਹਨਾਂ ਦਾ। ਚੌਥੀ ਟੱਕਰ ਸੀ ਦਿੱਲੀ ਦੇ ਵਿੱਚ, ਤੇ ਜਦੋਂ ਬਾਪੂ ਦਾ ਸੀਸ ਫਿਰ ਅਨੰਦਪੁਰ ਸਾਹਿਬ ਪਹੁੰਚਾ, ਉੱਥੇ ਫਿਰ ਸਤਿਗੁਰੂ ਨੇ ਆਖਿਆ, ਰੰਗਰੇਟਾ ਗੁਰੂ ਕਾ ਬੇਟਾ। ਅੱਜ ਕਈ ਸਿੰਘ ਕਹਿਣਗੇ ਅਸੀਂ ਰੰਗਰੇਟੇ ਆ। ਮੈਂ ਕਿਹਾ ਰੰਗਰੇਟਾ ਪਤਾ ਕਿਹਨੂੰ ਕਹਿੰਦੇ? ਜਿਹੜਾ ਰੰਗ ਨਾ ਰਿਟਿਆ ਹੋਵੇ। ਗੁਰਮੁਖੋ ਹੈ ਤੇ ਆਪਾਂ ਰੰਗਰੇਟੇ ਸੀ, ਗੁਰੂ ਕੇ ਬੇਟੇ ਸੀ, ਪਰ ਰੰਗ ਕਿੱਧਰ ਚਲੇ ਗਿਆ? ਰੰਗ ਗਵਾਚ ਗਿਆ। ਮਹਾਰਾਜ ਸੱਚੇ ਪਾਤਸ਼ਾਹ ਨੇ ਗਲ ਨਾਲ ਲਾ ਕੇ ਆਖਿਆ, ਪੁੱਤ ਵੇ, ਜਿੱਦਣ ਮੇਰੇ ਪਿਓ ਦਾ ਸੀਸ ਲੱਥਾ ਉੱਥੇ ਹੈਗਾ ਇਹ ਕੋਈ ਆਪਣਾ? ਕਹਿੰਦੇ ਮਹਾਰਾਜ ਹੈਗੇ ਤੇ ਬਥੇਰੇ ਹੀ, ਪਰ ਕੰਨੀ ਜੀ ਕਤਰਾ ਗਏ। ਆਖੋ ਸਤਨਾਮ। ਕਹਿਰ ਦਾ ਝੱਖੜ ਵਗੇ ਪਾਣੀ ਚ ਪੈਣ ਛੱਲਾਂ, ਵਿਰਲੇ ਮਲਾਹ ਫਿਰ ਬੇੜੀ ਬੰਨੇ ਲਾਉਂਦੇ ਨੇ। ਪੈਂਦਾ ਜਾਂ ਵਕਤ ਸੱਚ ਆਖਿਆ ਸਿਆਣਿਆਂ ਨੇ, ਮਿੱਤਰਾਂ ਦਾ ਸਾਥ ਫਿਰ ਵਿਰਲੇ ਨਿਭਾਉਂਦੇ ਨੇ। ਆਏ ਰਾਹਾਂ ਵਿੱਚ ਦੁੱਖ ਪਹਾੜ ਜਿੱਡੇ, ਢਿੱਲੀ ਪਈ ਪਰ ਤੇਰੀ ਰਫਤਾਰ ਵੀ ਨਾ, ਜਿਹੜਾ ਸਰਸਾ ਦੇ ਕੰਢੇ ਤੇ ਵਿਛੜਿਆ ਸੀ, ਚੇਤੇ ਆਇਆ ਉਹ ਤੈਨੂੰ ਪਰਿਵਾਰ ਵੀ ਨਾ। ਹੋਣੀ ਵਿੱਚ ਆਕਾਸ਼ ਦੇ ਰੋਣ ਲੱਗ ਪਈ, ਮਿਲ ਸਕੇ ਅਜੀਤ ਜੁਝਾਰ ਵੀ ਨਾ, ਮਿਲ ਸਕੇ ਅਜੀਤ ਜੁਝਾਰ ਵੀ ਨਾ। ਹੌਲਾ ਭਾਰ ਸੰਸਾਰ ਦਾ ਕਰਨ ਬਦਲੇ ਹੱਥੀਂ ਪੁੱਤਾਂ ਦਾ ਕੀਤਾ, ਬੋਲੋ ਸਸਕਾਰ ਵੀ ਨਾ ਓਏ, ਹੱਥੀਂ ਪੁੱਤਾਂ ਦਾ ਕੀਤਾ ਸਸਕਾਰ ਵੀ ਨਾ। ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ, ਰਾਹੀ ਕੋਈ ਪ੍ਰੀਤ ਦੀਆਂ ਮੰਜ਼ਲਾਂ ਦਾ, ਤੇ ਏਦਾਂ ਵਾਟ ਮੁਕਾਮ ਦਾ ਵੇਖਿਆ ਨਾ। ਪੈਰ ਪੈਰ ਤੇ ਰਾਜ ਨੂੰ ਮਾਰ ਠੋਕਰ।